ਮੈਂ ਤਾਂ ਘਰੇ ਆ ਗਈ, ਦਿਲ ਮੇਰਾ ਹਜ਼ੂਰ ਸਾਹਿਬ ਹੀ ਰਹਿ ਗਿਆ।
ਅੱਛਾ, ਉੱਥੇ ਆਉਣ ਨੂੰ ਨਹੀਂ ਦਿਲ ਕਰਦਾ
ਉੱਥੇ ਦਿਲ ਕਰਦਾ ਹੀ ਨਹੀਂ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਸੋ ਹਾਂਜੀ, ਅੱਜ ਹਜੂਰ ਸਾਹਿਬ ਦੀ ਵਾਪਸੀ ਤੋਂ ਯਾਤਰਾ ਦਾ ਟ੍ਰੇਨ 'ਚ ਦਿਨ ਹੈਗਾ ਦੂਜਾ। ਸੋ ਉੱਠ ਚੁੱਕੇ ਆ, ਉੱਠੇ ਤਾਂ ਬੜੇ
ਅਸੀਂ ਹੁਣ ਵਾਪਸ ਚੱਲੇ ਆ, ਜੀ ਨਹੀਂ ਕਰਦਾ ਵਾਪਸ ਜਾਣ ਨੂੰ।
ਤੇ ਉੱਠੇ ਤਾਂ ਬੜੇ ਟਾਈਮ ਦੇ ਆ ਸਵੇਰ ਦੇ, ਪਰ ਵਲੌਗ ਹੀ ਹੁਣ ਸ਼ੁਰੂ ਕੀਤਾ, 11:30 ਹੋ ਗਏ ਆ। ਤੇ ਹੁਣ ਤਾਂ ਸਾਰੇ ਜਾਣੇ, ਪਤਾ ਪਹਿਲਾਂ ਕੀ ਹੁੰਦਾ ਏ, ਜਿਵੇਂ ਮੈਂ ਸੁੱਤਾ ਪਿਆ, ਮੰਮੀ ਉੱਠ ਕੇ,
ਅੱਜ ਮੰਮੀ ਸੌਂ ਗਈ ਤਾਂ ਮੈਂ ਉੱਠ ਖੜੀ, ਜੇ ਮੈਂ ਗਿਆ।
ਇੱਕ ਅੱਧਾ ਜਾਣਾ ਹਾਂ, ਬਸ ਆਏਂ ਆਏਂ ਚੱਲੀ ਜਾਂਦਾ ਈ। ਤੇ ਹੁਣ ਸਾਨੂੰ ਸਾਰਿਆਂ ਨੂੰ ਲੱਗ ਗਈ ਆ ਭੁੱਖ, ਤੇ ਹੁਣ ਸਾਰੇ ਜਾਣੇ ਭੁੱਖ ਕਰਕੇ ਉੱਠ ਚੁੱਕੇ ਆ। ਸੋ ਹੁਣ ਆਪਾਂ ਕਿੱਥੇ ਪਹੁੰਚਣ ਵਾਲੇ, ਉਹ ਤੁਹਾਨੂੰ ਅੱਗੇ ਰੇਲਵੇ ਸਟੇਸ਼ਨ ਤੇ ਦੱਸਦੇ ਆ। Good morning, very very good
morning. Good morning. ਹੁਣ ਤਾਂ ਰੋਟੀ ਤਾਂ ਨਹੀਂ ਆਉਣੀ ਹੋਰ ਕਿਤੇ?
ਕਿੱਥੋਂ ਲੰਗਰ ਭਾਲਦੇ ਹੋਰ ਬੇਬੇ, ਪਰ ਦਿੱਲੀ ਵੀ ਲੰਗਰ ਆਉਣਾ ਹੈ। ਲੈ ਆਪਾਂ ਖਾਣੀ ਰੋਟੀ ਤੇ ਬੇਬੇ ਮੰਮੀ ਦੇ ਆਪਦੇ ਚੀਕੂ ਚੂਕੂ ਕੱਟ ਕੇ ਖਾਈ ਜਾਂਦੀ। ਲੈ ਵੇਖ, ਆਪਾਂ ਨੂੰ ਆਪਾਂ ਨੂੰ ਰੋਟੀਆਂ।
ਤੇ ਹੋਰ? ਇਹ ਚੀਕੂ, ਇਹ ਚੀਕੂ ਖਾਂਦੇ ਆ।
ਹਾਂ,
ਉਹ ਚੀਕੂ ਪੋਲਾ ਸੀਗਾ, ਚੀਰਨ ਤਾਂ ਗੰਢਾ ਲੱਗੀ ਸੀ, ਫਿਰ ਮੈਂ ਇਹ ਖਰਾਬ ਹੋ ਜਾਣਾ ਵਿੱਚ।
ਬੜੇ ਸਕੀਮ।
ਚੀਕੂ ਨੂੰ ਵੇਖ ਲੈ, ਆ ਚੀਰਨ ਗੰਢਾ ਲਗੇ, ਬਹਾਨੇ ਗੰਢੇ ਦੇ ਤੇ ਖਾਈ ਚੀਕੂ ਜਾਂਦੀ ਆ। ਡਾਈਟਿੰਗ ਦੇ ਭਾਵੇਂ ਹੈਗੇ ਹੀ ਆ, ਚੀਕੂ ਖਾ ਲੈ।
ਡਾਈਟਿੰਗ ਕਰਕੇ ਕੀ ਕਰਦੇ?
ਇਹ ਕੀ ਕਰਨਾ ਕੀ ਇਹਨਾਂ ਨੇ, ਇਹ ਪਕੌੜੀਆਂ ਖਾ ਲਈਆਂ, ਭੁਜੀਆ ਖਾ ਲਿਆ, ਚੀਕੂ ਖਾ ਲਏ, ਬ੍ਰੈਡ ਖਾ ਲਏ ਜਮ ਲਾ ਕੇ।
ਹਾਂ, ਬਸ ਏਦਾਂ ਦੀਆਂ ਚੀਜ਼ਾਂ ਚੱਲੀ ਜਾਂਦੀਆਂ।
ਇਹ ਚੀਜ਼ਾਂ ਚੱਲੀ ਜਾਂਦੀਆਂ, ਚੱਲ।
ਸੋ ਯਾਰ ਟ੍ਰੇਨ 'ਚ ਨਾ ਜਿਵੇਂ ਹੁਣ ਜਾਂਦੀ ਵਾਰੀ ਤਾਂ ਤੁਹਾਨੂੰ ਦੱਸਿਆ ਸੀ ਕਿ ਆਪਣੀਆਂ ਉਹ ਦੋ ਟਿਕਟਾਂ ਸੀਗੀਆਂ ਕਿ ਜਿਹੜੀਆਂ ਕਨਫਰਮ ਹੋਈਆਂ ਸੀ, ਦੋ ਵੇਟਿੰਗ ਸੀ, ਪਰ ਇਸ ਵਾਰੀ ਸੌਣ ਦਾ ਇੰਨਾ ਕੁ ਨਜ਼ਾਰਾ ਆਇਆ ਨਾ, ਕਿਉਂਕਿ ਖੁੱਲੀ ਡੁੱਲੀ, ਕਿੱਥੇ ਇੱਕ ਸੀਟ ਤੇ ਦੋ ਜਾਣਿਆਂ ਨੇ ਸੌਣਾ, ਕਿੱਥੇ ਚਾਰ ਸੀਟਾਂ ਹਨਾ, ਨਜ਼ਾਰਾ ਆ ਗਿਆ।
ਆਹ ਕਿਤੇ ਇਕੱਲੇ ਨੇ ਸੌਣਾ। ਹਾਂ ਹਾਂ, ਇਹਦਾ ਕੰਮ ਕਿਤੇ ਆ?
ਇਹ 'ਚ ਇੱਕ ਬੜੀ ਵਧੀਆ ਚੀਜ਼ ਆ, ਵਾਸ਼ਰੂਮ ਵੀ ਇੰਨੇ ਸਾਫ਼ ਆ ਉਹਨਾਂ ਨੂੰ ਜਦੋਂ
ਬਹੁਤ ਸਾਫ ਆ, ਸੀਟਾਂ ਕਿੱਡੀਆਂ ਸਾਫ ਆ, ਥੱਲਿਓਂ ਕਿੰਨਾ ਸਾਫ ਆ।
ਹਨਾ, ਤੇ ਉਹਨਾਂ ਨੂੰ ਫੋਨ ਕਰ ਦਈਦਾ, ਉਦੋਂ ਹੀ ਸਾਰੇ ਸਫਾਈ ਕਰ ਦਿੰਦੇ।
ਹਾਂ, ਮਿੰਟ ਲੱਗਦਾ।
ਏਸੀ ਵੀ ਆਪਾਂ ਆਪਦੇ ਹਿਸਾਬ ਨਾਲ ਘਟਾ ਵਧਾ ਸਕਦੇ, ਉਹਨਾਂ ਨੂੰ ਫੋਨ ਕਰਕੇ ਉਹਨਾਂ ਨੂੰ ਕਹਿ ਦਈਦਾ ਭਾਈ ਟੈਂਪਰੇਚਰ ਥੱਲੇ ਕਰ ਦੋ।
ਹਾਂ,
ਸਫਾਈ ਵੀ ਆ ਕੇ ਪੋਚਾ ਪੂਚਾ, ਬੜਾ ਵਧੀਆ ਸਿਸਟਮ ਆ, ਫਸਟ ਕਲਾਸ ਹਨਾ।
ਨਹੀਂ ਬਹੁਤ ਸੋਹਣਾ, ਬਹੁਤ ਸਫਾਈ ਇਹਨਾਂ ਡੱਬਿਆਂ ਦੇ ਵਿੱਚ ਤਾਂ। ਹਾਂ, ਜਦੋਂ ਆਪਾਂ ਆਏ ਸੀ
ਟਾਇਲਟ ਪੇਪਰ ਵੀ ਉਹਨਾਂ ਨੇ ਰੱਖਿਆ ਹੋਇਆ ਵਾ।
ਹਾਂ, ਟਾਇਲਟ ਰੋਲ ਵੀ ਸਾਰਾ ਰੱਖਿਆ।
ਇਹਨਾਂ ਨੇ। ਹਾਂ, ਅੱਛਾ, ਹਾਂ,
ਪੈਸੇ ਵੀ ਸੱਜਣੋ ਕਿੰਨਾ ਖਰਚਾ ਖੁਰਚਾ ਹੁੰਦਾ ਇਹ ਸਾਰੇ ਕਾਸੇ ਦਾ, ਉਹ ਵੀ ਤੁਹਾਨੂੰ ਆਪਾਂ ਇਸ ਵਲੌਗ 'ਚ ਜ਼ਰੂਰ ਦੱਸਾਂਗੇ। ਸੋ ਵਲੌਗ ਨੂੰ ਲਾਸਟ ਤੱਕ ਜ਼ਰੂਰ ਦੇਖਿਓ। ਓਨਾ ਟਾਈਮ ਅਸੀਂ ਰੋਟੀ ਖਾ ਲਈਏ, ਭੁੱਖ ਬਹੁਤ ਜ਼ਿਆਦਾ ਲੱਗੀ ਪਈ ਆ।
ਲੱਗੀ ਪਈ ਆ ਅੰਦਰ ਨਾ ਚੂਹੇ ਨੱਚੀ ਜਾਂਦੇ ਭੁੱਖ ਲੱਗ ਲੱਗ ਕੇ।
ਢਿੱਡ 'ਚ ਚੂਹੇ ਨਹੀਂ, ਇੱਧਰ ਦੇ ਚੂਹੇ ਰੇਡਾਂ ਪਾਈ ਜਾਂਦੇ ਢਿੱਡ ਦੇ ਅੰਦਰ।
ਇੱਕ ਮੈਨੂੰ ਹੱਥ ਦੇ ਦੇ, ਪਰੌਠਾ ਲੈ ਲੈ ਹਰਮਨ ਦੇ ਦੇ।
ਨਹੀਂ ਬੇਬੇ ਛਕੋ ਤੁਸੀਂ, ਛਕੋ
ਕੋਈ ਨਹੀਂ, ਲੈ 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 ਲੈ।
ਉਹ ਕੋਈ ਨਹੀਂ, ਸਾਡੇ ਦੰਦ ਹੈਗੇ ਬੇਬੇ, ਤੇਰੇ ਦੰਦ।
ਛਕੋ ਬੇਬੇ ਛਕੂਗੀ ਪਰੌਂਠੇ, ਅਸੀਂ ਛਕਾਂਗੇ ਪ੍ਰਸ਼ਾਦੇ। ਛਕੋ ਜੀ ਹੀਰਾ ਜੀ, ਛਕੋ, ਆ ਗਿਆ ਹੀਰਾ, ਛਾ ਗਿਆ ਹੀਰਾ। ਬੇਬੇ ਚਾਹ ਲਈ ਕੀ ਕਹਿੰਦੇ ਆ?
ਚਾਏ ਚਾਏ ਗਰਮ ਚਾਏ, ਅਦਰਕ ਵਾਲੀ ਚਾਏ, ਸਜਰੀ ਚਾਏ, ਤੇ ਗਰਮ ਗਰਮ ਚਾਏ।
ਤੇ ਦੇ ਜਾਂਦੇ ਆ।
ਦੇ ਜਾਂਦੇ ਠੰਡੀ,
ਸੁਬਾਹ ਚਾਹ ਲਈ ਤੇ ਜਮਾਂ ਠੰਡੀ।
ਜਮਾ ਠੰਡੀ। ਤਿੰਨ ਗੇੜੇ ਮਾਰੇ ਆ, ਜਾ ਕੇ ਚੱਲ ਲਈ ਰਹੀ ਗੇੜੇ ਮਾਰਦਾ ਫਿਰਦਾ।
ਬੇਬੇ ਕਿੱਥੇ ਪਹੁੰਚ ਗਏ ਆ?
ਉਹ ਮੈਂ ਕਿਹੜਾ ਪੜ੍ਹਨ ਲਿਖਣ ਜਾਣਦੇ ਆ।
ਪਤਾ ਤੇ ਲੱਗ ਹੀ ਜਾਂਦਾ ਪਹਾੜ ਪੂੜ ਜੇ ਕਿੱਥੇ ਆ।
ਪਹਾੜ ਹੁਣ ਹੈ ਨਹੀਂ ਗੇ ਨਾ।
ਹਨਾ, ਹੁਣ ਪਹਾੜ ਹੈ ਨੀ।
ਪਹਾੜ ਹੈ ਨਹੀਂ ਗੇ, ਤਾਂ ਹੀ ਨਹੀਂ ਪਤਾ ਲੱਗ।
ਹੁਣ ਤਾਂ ਧੁੱਪ ਵਾਲਾ ਮੌਸਮ ਆ ਗਿਆ।
ਸੋ ਅੱਜ ਆਪਾਂ
ਹੁਣ ਤਾਂ ਧੁੱਪ ਵਾਲਾ ਮੌਸਮ ਆ ਗਿਆ, ਏਸੀ 'ਚ ਬੈਠਾ।
9:30 10 ਵਜੇ ਪਹੁੰਚ ਜਾਣਾ ਫਰੀਦਾਬਾਦ।
ਹੈਂ? ਫਰੀਦਾਬਾਦ।
ਹਾਂ, ਹਾਲੇ ਦਿੱਲੀ ਆਉਣਾ ਹੈ।
ਉਧਰ
ਲਓ ਜੀ, ਹੁਣ ਮੈਂ ਤੇ ਬੇਬੇ ਖਾਣ ਲੱਗਿਆ ਬੂੰਦੀ, ਕਿਉਂਕਿ ਮਿੱਠਾ ਆਪਾਂ ਮਿੱਠਾ ਖਾ ਲੈਂਦੇ, ਮੰਮੀ ਹੋਣੀ ਮਿੱਠਾ ਨਹੀਂ ਖਾਂਦੇ ਨਾ।
ਉਹ ਤਾਂ ਠੀਕ ਖਾਂਦੇ ਆ।
ਹੈ
ਇਹਦੇ ਨਾਲ ਤਾਂ ਕੋਈ ਟੇਸਟ ਨਹੀਂ ਆਉਣਾ।
ਹਾਂ
ਚੀਜ਼ ਚੀਕੂਆਂ ਨਾਲ ਤਾਕਤ ਪੈਣੀ ਆ।
ਆਵੇ ਚੀਕੂ ਖਾ ਸਹੀ ਹੈ
ਇਹਦਾ ਕੀ ਆਖਦਾ।
ਚੀਕੂ ਉੱਥੇ ਬਹੁਤ ਸੋਹਣੇ ਸੀ, ਮੇਰੇ ਕੋਲ ਵੇਖ ਕੇ ਰਿਹਾ ਨਹੀਂ ਗਿਆ, ਵੱਡੇ ਵੱਡੇ ਉਹ।
ਹਨਾ। ਕਹਾਂ ਪਹੁੰਚ ਚੁੱਕੇ हैं? ਦਿੱਲੀ ਆ ਚੁੱਕੇ ਆ, ਦਿਲ ਵਾਲੋਂ ਕੀ ਦਿੱਲੀ ਨਹੀਂ ਦਿੱਲੀ। ਸੋ 1:40 ਤੇ ਸੱਜਣੋਂ ਪਹੁੰਚ ਚੁੱਕੇ ਆ ਦਿੱਲੀ। ਯਾਰ ਜਿੱਥੋਂ ਆਪਾਂ ਆਏ ਹਜ਼ੂਰ ਸਾਹਿਬ, ਉੱਥੇ ਐਡਾ ਸੋਹਣਾ ਮੌਸਮ ਤੇ ਦਿੱਲੀ ਆ ਕੇ ਇੰਨੀ ਗਰਮੀ ਹੋ ਚੁੱਕੀ ਆ, ਬਾਹਰ ਨਿਕਲਣ ਨੂੰ ਨਹੀਂ ਜੀ ਕਰਦਾ, ਇੰਨੀ ਗਰਮੀ ਆ। ਲਓ ਜੀ, ਆ ਜਿਹੜਾ ਜੀ ਆਪਣਾ ਡੱਬਾ, ਤੇ ਆਪਣੇ ਡੱਬੇ ਦੇ ਪਿੱਛੇ ਤਿੰਨ ਡੱਬੇ ਹੈਗੇ ਨੇ ਜਨਰਲ ਵਾਲੇ। ਜਿਹੜੇ ਜਨਰਲ ਵਾਲੇ ਹੁੰਦੇ, ਡੱਬੇ ਫੁੱਲ ਹੋਏ ਪਏ ਜਮਾਂ ਹੀ। ਮੈਂ ਅੱਗੇ ਗਿਆ, ਮੈਂ ਕਿਹਾ ਇੱਥੇ ਗਰਮੀ ਕਿੰਨੀ ਹੋ ਗਈ ਦਿੱਲੀ ਆ ਕੇ, ਹਨਾ।
ਸਹੀ ਗੱਲ ਆ, ਹੁਣ ਹੀ ਪਤਾ ਲੱਗਿਆ, ਉੱਥੇ ਤਾਂ ਪਤਾ ਹੀ ਨਹੀਂ ਸੀ ਵੀ ਇੰਨੀ ਗੱਲ।
ਹਜ਼ੂਰ ਸਾਹਿਬ ਐਡਾ ਸੋਹਣਾ ਮੌਸਮ ਸੀ ਤੇ ਇੱਥੇ ਇੰਨੀ ਗਰਮੀ, ਬੁਰਾ ਹਾਲ ਆ।
ਹੁਣ ਯਾਦ ਆਇਆ ਕਰੂਗੀ ਉੱਥੋਂ ਦੀ ਸੀਨ ਮੌਸਮ।
ਲਓ ਵੀ ਤੁਹਾਨੂੰ ਜਰਨਲ ਵਾਲੇ ਦਿਖਾਉਣੇ ਆ। ਉਹ ਤੇ ਜਰਨਲ ਵਾਲੇ ਚ ਐਡਾ ਕਿ ਕੰਮ ਔਖਾ ਹੁੰਦਾ ਨਾ, ਖੜਨ ਨੂੰ ਜਗ੍ਹਾ ਨਹੀਂ ਹੁੰਦੀ ਜਰਨਲ ਵਾਲੇ ਚ। ਲਓ ਜੀ, ਆ ਜਿਹੜੇ ਡੱਬੇ ਆ ਕੇ ਜਰਨਲ ਵਾਲੇ, ਇਹ ਚ ਆਏਂ ਲੋਕੀ ਖੜ ਖੁੜ ਕੇ ਜਾਂਦੇ, ਮਸਾਂ ਐਡਜਸਟ ਕਰਕੇ, ਡੱਬੇ ਜਮਾਂ ਹੀ ਫੁੱਲ ਹੁੰਦੇ ਆ। ਸੋ ਇਹਦੇ ਚ ਇਹ ਡੱਬਿਆਂ 'ਚ ਸਫ਼ਰ ਕਰਨਾ ਬੜਾ ਔਖਾ ਹੁੰਦਾ ਜੀ। ਤੇ ਆਓ ਚੱਕ। ਲਓ ਜੀ, ਪਹੁੰਚ ਚੁੱਕੇ ਆਂ ਅੰਬਾਲਾ। ਟਾਈਮ ਹੋ ਗਿਆ ਜੇ 5:45। ਅੱਜ ਸਾਡੀ ਟ੍ਰੇਨ ਹੈਗੀ ਘੱਟੋ ਘੱਟ 1.5 ਘੰਟਾ ਲੇਟ। ਕਿੱਥੇ ਸਾਨੂੰ 9:30 ਵਜੇ ਪਹੁੰਚਾਉਣਾ ਸੀ, ਹੁਣ ਸਾਨੂੰ ਪਹੁੰਚਾਊਗੀ 11 ਵਜੇ।
ਬਹੁਤ ਲੇਟ ਆਇਆ। ਉੱਥੇ ਖਲੋ ਗਏ, ਉੱਥੇ ਖਲੋ ਗਏ, ਐਂ ਲੇਟ ਆਉਂਦਾ ਇਹ ਫਿਰਦੇ ਲਈ।
ਤੇ ਲੈਣ ਆਪਾਂ ਨੂੰ ਆਉਣਗੇ ਡੈਡੀ ਜੀ ਹੋਣੀ। ਠੂਸੀ ਚੱਲੋ ਬਸ ਕੋਈ ਨਾ ਕੁਝ।
ਤੇ ਬਸ ਹੁਣ ਘਰੇ ਜਾ ਕੇ ਕਹਾਂਗੀ।
ਹੀਰਾ ਜੀ ਸਾਡੇ ਸੁੱਤੇ ਪਏ ਆ, ਗੁੱਡ ਨਾਈਟ।
ਲੱਤ ਤੋਂ ਬਾਬੇ ਘੜੀਸ ਕੇ ਉਹ ਉਹਨਾਂ ਨਾਲ ਰਲਾ ਦੇ।
ਬੇਬੇ, ਕਿੰਨੇ ਘੰਟੇ ਹੋ ਗਏ ਇਹਨੂੰ ਸੁੱਤੇ ਨੂੰ?
2-3 ਘੰਟੇ ਹੋ ਗਏ।
ਲੈ, ਕਿੰਨੇ ਵਜੇ ਸੁੱਤੇ?
ਮੈਨੂੰ ਲੱਗਦਾ 12-1 ਵਜੇ ਦਾ ਸੁੱਤਾ।
10। ਟਾਈਮ 5:45। ਆ ਗਿਆ ਹੀਰਾ, ਸੌਂ ਗਿਆ ਹੀਰਾ। ਹਾਂਜੀ, ਕਰ ਲਈ ਪੈਕਿੰਗ?
ਹਾਂ, ਕਰੀ ਪਈ ਹੈ ਇਹ ਸੁੱਤੇ ਪਏ।
ਟਾਈਮ।
ਹੁਣ ਕਿੱਥੇ ਪਹੁੰਚ ਚੱਲੇ ਆ?
ਸਟੇਸ਼ਨ ਤੇ ਜਾਣਾ ਸਮਾਨ ਲੈ ਕੇ।
ਓਕੇ, ਫੇਰ?
ਆਓ ਕੇ ਫਿਰ ਗੱਡੀ 'ਚ, ਉਹ ਆਪਦੀ ਗੱਡੀ 'ਚ ਬਹਿ ਕੇ ਪਿੰਡ ਜਾਵਾਂਗੇ।
ਯੈਸ।
ਲੈਣ ਕੌਣ ਆਉਂਦਾ ਪਿਆ?
ਮੇਰਾ ਪੁੱਤਰ ਆ ਰਿਹਾ ਹੈ।
ਲਓ ਜੀ, ਸਮਾਨ ਸਾਰਾ ਪੈਕ ਕਰ ਲਿਆ ਤੇ ਹੁਣ ਜਾਵਾਂਗੇ ਘਰੇ। ਅੰਮ੍ਰਿਤਸਰ ਪਹੁੰਚ ਚੱਲੇ ਆ। ਲਓ ਜੀ, ਪਹੁੰਚ ਚੁੱਕੇ ਆ।
ਹਾਂਜੀ, ਆ ਗਏ।
ਹਾਂ, ਯਾਤਰਾ ਬਹੁਤ ਸੋਹਣੀ ਹੋਈ।
ਵਧੀਆ ਹੋਈ ਯਾਤਰਾ।
ਆ ਜਾਓ, ਆ ਜਾਓ।
ਬਹੁਤ ਸੋਹਣੀ ਯਾਤਰਾ ਹੋਈ।
ਇਹ ਦੂਰੀ ਵਾਰੀ ਮਿਲ ਰਹੇ ਅਸੀਂ।
ਮੈਂ ਗਈ ਪਹਿਲਾਂ ਚੱਕ ਕੇ
ਚਲੋ ਜੀ, ਚੱਲੀਏ ਹੁਣ।
ਚਲੋ ਚਲੋ ਚਲੋ।
ਬੇਬੇ ਸੀਟ ਬੈਲਟ ਤੇ ਰਹਿ ਗਏ।
ਚਲੋ ਤੇ ਕੋਈ ਨਾ।
ਪਹੁੰਚ ਗਏ ਬੇਬੇ ਗੱਡੀ ਕੋਲੇ?
ਹਾਂ, ਪਹੁੰਚ ਗਏ।
ਲਓ ਜੀ, ਗੱਡੀ ਕੋਲੇ ਪਹੁੰਚ ਗਏ। ਸਮਾਨ ਸਮੂਨ ਟਿਕਾਤਾ ਜੀ? ਟਿਕਾਤਾ ਸਮਾਨ ਡੈਡੀ ਜੀ?
ਹੋਰ ਟਿਕਾ ਦੇ, ਚਲੋ।
ਚਲੋ ਫਿਰ ਚੱਲੀਏ ਘਰੇ ਕੇ?
ਚੱਲ ਕੇ।
ਲਓ ਜੀ, 9:30 ਵਜੇ ਪੂਰੇ ਪਹੁੰਚ ਗਈ। ਸਾਰੇ ਜਾਣੇ ਤਿਆਰ ਬਰ ਤਿਆਰ। ਚਲੋ ਹੁਣ 10:30, ਸੌਰੀ। ਹੀਰਿਆ, ਚੱਲੀਏ? ਚਲੋ ਜੀ।
ਹਾਂ।
ਕਿਵੇਂ?
ਤੈਨੂੰ ਆਖਿਆ ਸੀ ਨਾ ਰਹਿਣ ਦੀ ਘਰੇ ਜਾਣ ਨੂੰ।
ਹਾਂ।
ਤੂੰ ਆਖਿਆ ਨਹੀਂ, ਜਾਣਾ ਹੀ ਜਾਣਾ।
ਜਿਵੇਂ ਟਿਕਟਾਂ ਕਰਾ ਲਈਏ ਵਾਪਸੀ।
ਹੋਰ ਘਰੇ ਗਰਮੀ ਆ ਤੇ ਬਹੁਤ ਜ਼ਿਆਦਾ, ਹੁਣ ਕਿੱਥੇ ਬਵਾਂਗੇ ਆਪਾਂ ਗਰਮੀ 'ਚ?
ਲੈ।
ਨਹੀਂ ਤੇ ਟ੍ਰੇਨ ਉੱਥੇ ਖੜੀ ਹੋਣੀ ਆ ਹੁਣ ਵਾਪਸੀ।
ਬੇਬੇ ਨੇ ਟ੍ਰੇਨ 'ਚ ਚੜਾਏ ਆਉਣੇ ਆ। ਲਓ ਜੀ, ਘਰਾਂ ਨੂੰ ਵਾਪਸੀਆਂ ਜੀ। ਬੇਬੇ ਕਹਿੰਦੀ ਮੈਂ ਵਾਪਸ ਉੱਥੇ ਹੀ ਜਾਣਾ। ਜੀ ਲੱਗਾ ਸੀ ਬੇਬੇ ਦਾ ਪੂਰਾ ਉੱਥੇ। ਲਓ ਜੀ, ਚੱਲਣ ਲੱਗੀ ਜੀ ਰੋਟੀ ਹੁਣ। ਚੱਕ ਦੋ ਵੀਰੇ ਘਰਾਂ ਦੀ। ਮਲਾਈ ਕੋਫਤਾ ਦੇ ਨਾਲ ਸੇ ਭਾਜੀ ਹੀਰਾ ਜੀ। ਓਏ ਡੋਲੂ, ਕੌਣ ਆ ਗਿਆ ਜੀ ਸਾਡਾ ਡੋਲੂ?
ਡੋਲੂ ਗੁੱਗੂ, ਹਾਏ ਵੱਡਾ ਹੋ ਗਿਆ ਅੱਗੇ ਨਾਲ।
ਹਨਾ, ਕਿੰਨਾ ਫਰਕ ਪੈ ਗਿਆ 10 ਦਿਨਾਂ।
ਡੋਲੂ।
ਕਿੰਨਾ ਵੱਡਾ ਲੱਗਦਾ ਨਾ।
ਲਓ ਜੀ, ਪਹੁੰਚ ਚੁੱਕੇ ਘਰੇ ਫਾਈਨਲੀ। ਹੁਣ ਤੇ ਸੌਣਾ ਆ। ਡੈਡੀ ਵੱਡਾ ਹੋ ਗਿਆ ਓਏ। ਜੋਨੀ ਜੋਨੀ। ਸੋ ਲਓ ਵੀ ਸੱਜਣੋ, ਆਪਾਂ ਸ਼੍ਰੀ ਹਜੂਰ ਸਾਹਿਬ ਤੋਂ 13 ਤਰੀਕ ਨੂੰ ਤੁਰੇ ਸੀ। ਲਗਭਗ 10:30 ਵਜੇ ਸਵੇਰ ਤੁਰੇ ਸੀ ਕਿ 10:20 ਤੇ। ਸੋ ਟ੍ਰੇਨ ਆਉਣੀ ਸੀ ਆਪਣੀ 9:30 ਵਜੇ ਆਉਣੀ ਸੀ ਬੇਬੇ। ਸੋ 50 ਮਿੰਟ ਟ੍ਰੇਨ ਆਪਣੀ ਲੇਟ ਸੀ।
ਹਾਂਜੀ।
ਸੋ ਅਗਲੇ ਦਿਨ ਕੱਲ ਰਾਤੀ ਆਪਾਂ ਫਿਰ 14 ਤਰੀਕ ਨੂੰ ਆਪਾਂ ਰਾਤੀ ਪਹੁੰਚ ਗਏ ਸੀ।
ਹਾਂ,
11 ਖਣੀ 10:45 ਵਜੇ ਸ੍ਰੀ ਅੰਮ੍ਰਿਤਸਰ ਸਾਹਿਬ ਸਟੇਸ਼ਨ ਤੇ ਪਹੁੰਚ ਗਏ ਸੀ। ਤੇ ਘਰੇ ਪਹੁੰਚਦਿਆਂ ਨੂੰ ਵੱਜ ਗਏ 12:30, 1 ਵਜੇ, 12:30 ਵੱਜ ਗਏ ਸੀ।
12:30, 1 ਤਾਂ ਵੱਜ ਹੀ ਗਿਆ ਹੁਣ। ਹਾਂ,
ਸੋ ਹੁਣ ਆਪਾਂ ਗੱਲ, ਬਹੁਤ ਸੋਹਣੀ ਯਾਤਰਾ ਰਹੀ।
ਬਹੁਤ ਸੋਹਣੀ ਯਾਤਰਾ, ਬਹੁਤ ਸੋਹਣਾ ਘੁੰਮੇ, ਦਿਲ ਮਨ ਖੁਸ਼ ਹੋ ਗਿਆ ਯਾਤਰਾ ਕਰਕੇ।
ਆਉਣ ਨੂੰ ਹਾਂ ਬੇਬੇ ਦਾ ਤਾਂ ਮਨ ਖੁਸ਼, ਪਰ ਯਾਰ ਹਜੂਰ ਸਾਹਿਬ ਇਹੋ ਜਿਹੀ ਜਗ੍ਹਾ ਜਿੱਥੇ ਤੁਸੀਂ ਚਲੇ ਜਾਓ, ਤੁਹਾਡਾ ਆਉਣ ਨੂੰ ਘਰੇ ਜੀ ਨਹੀਂ ਕਰਨਾ।
ਹਾਂ, ਨਹੀਂ ਜੀ ਕਰ ਸੱਚਾ ਇਹ ਜੀ ਜਗ੍ਹਾ ਸੀ।
ਜੇ ਘਰੇ ਆ ਗਏ ਤੇ ਘਰੇ ਤੁਹਾਡਾ ਜੀ ਨਹੀਂ ਲੱਗਣਾ।
ਜੀ ਨੀ ਲੱਗਣਾ। ਹਾਂ,
ਤੇ
ਨਾ ਉੱਥੇ ਦਿਨ ਦਾ ਪਤਾ ਲੱਗਦਾ, ਨਾ ਉੱਥੇ ਵਾਰ ਦਾ ਪਤਾ ਲੱਗਦਾ ਵੀ ਕੀ।
ਮੌਸਮ ਦਾ ਬਹੁਤ ਚੇਂਜ,
ਹਾਂ ਹਨਾ ਆਈ।
ਮੌਸਮ ਹੀ ਬਹੁਤ ਚੇਂਜ ਸੀਗਾ। ਹਾਂ।
ਸੋ ਮੌਸਮ ਵੀ ਬੜਾ ਠੰਡਾ ਸੀ। ਤੇ ਹੁਣ ਆਪਾਂ ਗੱਲ ਕਰਦੇ ਖਰਚੇ ਦੀ, ਕਿ ਆਪਾਂ ਤੁਹਾਨੂੰ ਕਿਹਾ ਸੀ ਕਿ ਆਪਾਂ ਖਰਚਾ ਦੱਸਾਂਗੇ ਆਪਣਾ ਕਿੰਨਾ ਖਰਚਾ ਹੈ। ਸੋ ਜਿਹੜੀ ਆਪਾਂ ਨੂੰ ਫਸਟ ਕਲਾਸ ਦੀ ਟ੍ਰੇਨ 'ਚ ਟਿਕਟ ਪਈ ਆ, ਪਰ ਪਰਸਨ ਪਈ ਆ ਆਪਾਂ ਨੂੰ 5165 ਰੁਪਏ ਦੀ।
ਅੱਛਾ,
ਮੰਨ ਲਓ ਲਗਭਗ ਆਪਾਂ ਨੂੰ ਪੈ ਗਈ 20,660 ਇੱਕ ਪਾਸੇ ਦੀ ਪੈ ਗਈ ਆ, ਜਿਵੇਂ ਚਾਰਾਂ ਜਾਣਿਆਂ ਦੀ।
ਅੱਛਾ, ਚਾਰਾਂ ਜਾਣਿਆਂ ਦੀ। ਹਾਂ
ਤੇ ਆਉਣ ਜਾਣ ਦੀ ਜੇ ਆਪਾਂ ਅਪ ਡਾਊਨ ਦੀ ਕਰਦੇ ਆ, ਫਿਰ ਆਪਣੇ 41,300 ਕੁ ਕੁਝ ਰੁਪਈਏ ਬਣਦੇ ਆ।
ਹਾਂ,
ਸੋ 41,000 ਦੀਆਂ ਆਪਾਂ ਨੂੰ ਆਉਣ ਜਾਣ ਦੀਆਂ ਟਿਕਟਾਂ ਪੈ ਗਈਆਂ। ਤੁਸੀਂ ਇਹ ਲਾ ਲਓ ਕਿ 5550 ਦੀ ਇੱਕ ਜਾਣੇ ਦੀ ਪੈਂਦੀ ਆ ਇੱਕ ਪਾਸੇ ਜਾਣ ਦੀ।
ਇੱਕ ਪਾਸੇ ਜਾਣ ਦੀ।
ਹਾਂ, ਤੇ ਆਉਣ ਜਾਣ ਦੀ 10,000 ਕੁਝ ਕੁ ਰੁਪਈਏ ਬਣਦੇ ਆ। ਸੋ ਇਹ ਜਿਹੜਾ ਖਰਚਾ ਆਪਣਾ ਇੱਥੋਂ ਹੈ। ਸੋ ਜਿਹੜਾ ਆਪਾਂ ਗਏ ਆ, ਜਿਵੇਂ ਹੁਣ ਸਟੇਸ਼ਨ ਤੇ ਪਹੁੰਚ ਗਏ ਆ, ਸੋ ਉੱਥੋਂ ਜਿਵੇਂ ਆਪਣੇ ਗੁਰੂ ਘਰ ਦੀਆਂ ਬੱਸਾਂ ਵੀ ਆਉਂਦੀਆਂ ਨੇ, ਬਹੁਤ ਸੰਗਤ ਉਹ ਬੱਸਾਂ ਤੇ ਉੱਥੇ ਜਾ ਵੜਦੀ ਹਨਾ। ਸੋ ਬੱਸਾਂ ਥੋੜੀਆਂ ਜਿਹੀਆਂ ਨਾ ਉੱਚੀਆਂ ਜਿਹੀਆਂ ਨੇ, ਤਾਂ ਫਿਰ ਆਪਾਂ ਆਟੋ ਤੇ ਚਲੇ ਗਏ ਸੀਗੇ।
ਹਾਂ ਹਾਂ
ਆਟੋ ਵਾਲੇ ਨੇ ਆਪਣੇ ਤੋਂ ਲਏ ਸੀ 120 ਰੁਪਏ ਸਟੇਸ਼ਨ ਤੋਂ ਗੁਰੂ ਘਰ ਜਾਣ ਦੇ, ਸ਼੍ਰੀ ਹਜ਼ੂਰ ਸਾਹਿਬ, ਜਿੱਥੋਂ ਆਪਣੀ ਮੰਗਦਾ 200 ਸੀ, ਘਟਾ ਲਏ ਫਿਰ ਆਪਾਂ।
ਮੰਗਦਾ ਤਾਂ ਜ਼ਿਆਦੇ ਸੀ ਹਨਾ,
ਸੋ ਸਰਾਂ ਤੱਕ ਜਾਣ ਦੇ। ਸੋ ਬਾਅਦ ਵਿੱਚ ਆਪਾਂ ਸਰਾਂ ਵਿੱਚ ਪਹੁੰਚ ਗਏ। ਸਰਾਂ ਵਿੱਚ ਜਿਹੜੀ ਆਪਣੀ ਬਾਬਾ ਬੁੱਢਾ ਸਾਹਿਬ NRI ਸਰਾਂ ਆ, ਸੋ ਬਾਬਾ ਨਿਧਾਨ ਸਿੰਘ ਜੀ, ਸੋ ਉਹਦਾ ਪਰ ਡੇ ਉਹਦਾ ਹੈਗਾ ਆ 400 ਰੁਪਈਆ।
ਹਾਂ
ਲਗਭਗ ਆਪਾਂ 5 ਕੁ ਦਿਨ ਲਾਏ, ਤੁਸੀਂ 2000 ਲਾ ਲਓ ਹਨਾ। ਤੇ ਆਪਣਾ ਬਾਅਦ ਚੋਂ ਜਿਹੜੇ ਲੋਕਲ ਆਪਾਂ ਗੁਰੂ ਘਰ ਘੁੰਮੇ ਸੀਗੇ, ਜਿਵੇਂ ਬਾਬਾ ਦੀਪ ਸਿੰਘ ਜੀ ਦਾ ਗੁਰੂ ਘਰ ਹੋ ਗਿਆ, ਨਾਨਕਸਰ ਹੋ ਗਿਆ, ਜਿੰਨੇ ਵੀ ਆਪਣੇ ਲੋਕਲ ਆਪਣੇ 10-15 ਕਿਲੋਮੀਟਰ ਦੀ ਰੇਂਜ 'ਚ, ਉਹਦੇ ਆਪਾਂ ਨਾ ਕਰਾਈ ਸੀ ਟੈਕਸੀ।
ਹਾਂ, ਲੋਕਲ ਗੁਰਦੁਆਰੇ ਸੀ।
ਸੋ ਉਹ ਜਿਹੜੀ ਟੈਕਸੀ ਵਾਲੇ ਨੇ ਆਪਣੇ ਤੋਂ ਲਏ ਲੋਕਲ ਗੁਰੂ ਘਰਾਂ ਦੇ ਲਿਆ ਸੀ 1400 ਰੁਪਈਆ, ਜਿੰਨੇ ਵੀ ਆਪਣੇ ਲੋਕਲ। ਸੋ ਬਾਅਦ ਚੋਂ ਆਪਾਂ ਗਏ ਸੀਗੇ ਭਗਤ ਨਾਮਦੇਵ ਜੀ ਦੇ। ਸੋ ਉਦੋਂ ਵੀ ਰਾਹ 'ਚ ਤਿੰਨ ਤਿੰਨ ਗੁਰੂ ਘਰ ਆਉਂਦੇ ਨੇ ਹਨਾ। ਸੋ ਜਿੱਥੇ ਮੰਦਿਰ ਵੀ ਬਣਿਆ ਹੋਇਆ। ਸੋ ਉਦਣ ਉਹਨਾਂ ਨੇ ਲਿਆ ਸੀ ਆਪਣੇ ਤੋਂ 3500 ਰੁਪਈਆ। ਵੈਸੇ ਤੇ ਉਹ ਵੀ ਗੱਡੀਆਂ ਜਾਂਦੀਆਂ ਨੇ ਟੈਂਪੂ ਟਰੈਵਲ, ਜਿੱਥੇ ਸਾਰੀ ਸੰਗਤ ਚਲੇ ਜਾਂਦੀ ਆ, ਜਿਵੇਂ ਰਲ ਮਿਲ ਕੇ ਸਾਰੇ ਜਾਣੇ ਜਿਹੜੇ ਵੱਡੀਆਂ, ਉਹਦਾ ਵੀ ਆਪਾਂ ਉਹ ਵੀ ਤੁਹਾਨੂੰ ਆਪਾਂ ਅੱਗੇ ਦੱਸਾਂਗੇ।
ਹਾਂ, ਬਹਿ ਜਾਂਦੇ ਆ ਵੱਡੇ
ਸੋ ਉਹਦਾ ਆਪਣਾ ਭਗਤ ਨਾਮਦੇਵ ਜੀ ਦਾ ਉੱਥੇ ਉਹਨਾਂ ਨੇ ਟੈਕਸੀ ਵਾਲੇ ਨੇ ਆਪਣੇ 3500 ਲਿਆ। ਤੇ ਜਦੋਂ ਆਪਾਂ ਨਾਨਕ ਝੀਰਾ ਸਾਹਿਬ ਗਏ ਸੀ, ਉਦੋਂ ਆਪਣੇ ਤੋਂ ਲਿਆ ਸੀ, ਉਦੋਂ ਵੀ ਆਪਾਂ ਆਪਦੀ ਟੈਕਸੀ ਕਰਾਈ ਸੀ। ਸੋ ਉਦੋਂ ਉਹਨਾਂ ਨੇ ਲਿਆ ਸੀ 4800 ਲਿਆ ਸੀ। ਇਹ ਤਾਂ ਰੇਟ ਚੱਲਦਾ 4500 ਤੋਂ ਲੈ ਕੇ 5000 ਦੇ ਵਿੱਚ ਵਿੱਚ ਲੈ ਜਾਂਦੇ ਨੇ। ਸੋ ਆਪਣੇ ਤੋਂ 4800 ਲਿਆ ਸੀ ਆਪਾਂ ਜਿਹੜੀ ਨੋਵਾ ਕਰਾਈ ਸੀ। ਸੋ ਹੁਣ ਜਿਹੜੀਆਂ ਜਿਵੇਂ ਉੱਥੇ ਤੁਸੀਂ ਟੈਂਪੂ ਟਰੈਵਲ ਵੇਖੀ ਹੋਣੀਆਂ ਨੇ, ਟੈਂਪੂ ਟਰੈਵਲ ਵੀ ਜਾਂਦੀਆਂ, ਜਿਵੇਂ ਆਪਾਂ ਫੈਮਿਲੀ ਨਾਲ ਆਏ ਆ ਜਾਂ ਆਪਣੇ ਮੈਂਬਰ ਜ਼ਿਆਦਾ ਨੇ, ਆਪਾਂ ਗੱਡੀ ਤੇ ਨਹੀਂ ਜਾਣਾ। ਸੋ ਜਿਹੜੇ ਸੰਗਤ ਵੀ ਜਾਂਦੀ ਆ, ਰਲ ਮਿਲ ਕੇ ਸਾਰੇ ਜਾਣੇ ਬਹਿ ਜਾਂਦੇ ਆ। ਉਹਦੀ ਟਿਕਟ ਲੱਗਦੀ ਆ 250 ਤੋਂ ਲੈ ਕੇ 350 ਦੇ ਵਿੱਚ ਵਿੱਚ ਉਹ ਵੀ ਹੋ ਜਾਂਦੀ ਆ ਆਪਣੀ, ਜਿਵੇਂ ਪਰ ਪਰਸਨ। ਜਿਵੇਂ ਜੇ ਆਪਾਂ ਮੰਨ ਲਓ ਆਪਦੀ ਪਰਸਨਲ ਗੱਡੀ ਕਰਾਉਣੇ, ਉਹਦੇ ਤੇ ਜਿਵੇਂ ਲੈਂਦੇ 4800। ਜੇ ਆਪਾਂ ਜਿਵੇਂ ਟੈਂਪੂ ਟਰੈਵਲ ਤੇ ਜਾਂਦੇ, ਉਹ ਤੇ ਇੱਕ ਇੱਕ ਸਵਾਰੀ ਦਾ ਲੈਂਦੇ ਨੇ 250 ਤੋਂ ਲੈ ਕੇ 350 ਤੱਕ ਲੈਂਦੇ ਨੇ, ਜੇ ਆਪਾਂ ਨਾਨਕ ਝੀਰਾ ਸਾਹਿਬ ਜਾਂਦੇ। ਸੋ ਇੰਨਾ ਕੁ ਹੈਗਾ। ਸੋ ਬਾਕੀ ਇੰਨਾ ਕੁ ਲਗਭਗ ਇੰਨਾ ਕੁ ਖਰਚ ਹੋ ਗਿਆ, ਬਾਕੀ ਜੋੜ ਜੂੜ ਤੁਸੀਂ ਆਪੇ ਲਾ ਲਿਓ।
ਖਰਚਾ ਹੋ ਗਿਆ। ਹਾਂ, ਆਪ ਹੀ ਲਾ ਲਓ।
ਬੇਬੇ, ਹੁਣ ਆ ਕੇ ਘਰੇ ਆ ਕੇ ਕਿੱਦਾਂ ਦਾ ਫੀਲ ਹੋ ਰਿਹਾ?
ਕੋਈ ਫੀਲ ਨਹੀਂ ਹੋਇਆ, ਜੀ ਕਰਦਾ ਵਾਪਸ ਹੀ ਮੁੜ ਗਏ ਉੱਥੇ।
ਲੈ ਬੇਬੇ ਕੇ
ਉੱਥੇ ਤਾਂ ਬਾਹਲਾ ਜੀ ਲੱਗਦਾ, ਇੱਕ ਸੰਗਤ ਵੇਖ ਕੇ, ਇੱਕ ਗੁਰੂ ਦਾ ਘਰ ਵੇਖ ਕੇ ਬਹੁਤ ਜੀ ਲੱਗਦਾ। ਘਰੇ ਦਾ ਜੀ ਨਹੀਂ ਲੱਗਦਾ ਗਾ। ਕਿਤੇ ਕੋਈ ਬਹਿ ਜਾਂਦਾ, ਕਿਤੇ ਕੋਈ ਬਹਿ ਜਾਂਦਾ, ਸੰਗਤ ਦੇ ਨਾਲ ਰਲ ਮਿਲ ਕੇ ਗੱਲਾਂ ਬਾਤਾਂ ਕਰਦੇ ਮਨ ਖੁਸ਼ ਹੋ ਜਾਂਦਾ। ਕਰਦਾ ਉੱਥੇ ਜਾਈਏ, ਉੱਥੇ ਜਾਈਏ।
ਸੋ ਗੁਰੂ ਘਰ ਬਹੁਤ ਦਿਲ ਲੱਗਾ ਸੀ, ਬਹੁਤ ਦਿਲ।
ਮਨ ਗੁਰੂ ਘਰ ਤੇ ਗੁਰੂ ਘਰ ਹੀ ਆ। ਹਾਂ, ਬਹੁਤ ਦਿਲ ਲੱਗਾ।
ਹੁਣ ਅਸੀਂ ਸੋਚਿਆ ਕਿ ਮਹਾਰਾਜ ਮਿਹਰ ਕਰੇ ਕਿ ਹਰ ਸਾਲ ਹੀ ਆਪਾਂ ਜਾਇਆ ਕਰਨਾ।
ਹਾਂ, ਜਾ ਸਕਦੇ ਆ, ਜਾ ਸਕਦੇ।
ਕਿਉਂਕਿ ਆਪਾਂ ਹਰ ਸਾਲ ਨਾ ਆਏ ਆ ਵੀ ਤੇਰੇ ਡੈਡੀ ਦਾ ਵੀ ਟਾਈਮ ਹੋਊਗਾ। ਅੱਜ ਤੋਂ 15 ਕੁ ਦਿਨ ਪਹਿਲਾਂ ਇਦੋਂ ਪ੍ਰੋਗਰਾਮ ਬਣਾਇਆ ਕਰਨਾ ਜਦੋਂ ਤੁਹਾਨੂੰ।
ਹਾਂ, ਨਹੀਂ ਨਹੀਂ, ਅਗਲੀ ਵਾਰੀ ਆਪਾਂ ਸਾਰੇ ਜਾਣੇ ਜਾਵਾਂਗੇ, ਸਾਰਿਆਂ ਨੇ ਜਾਣਾ ਤੇ ਅਗਲੀ ਵਾਰੀ ਜਾਵਾਂਗੇ ਫਲਾਈ ਕਰਕੇ।
ਸਾਰੇ ਮੈਂਬਰ ਚੱਲਾਂਗੇ। ਹਾਂ ਹਾਂ ਹਾਂ
ਠੀਕ ਆ ਬੇਬੇ? ਜਹਾਜ਼ ਕਾਹਤੇ ਜਾਣਾ?
ਹਾਂ, ਜਹਾਜ਼ ਤੇ ਚੱਲਾਂਗੇ ਫਲਾਈ ਕਰਕੇ ਜਾਵਾਂ, ਛੂ ਕਰਦਾ ਜਹਾਜ਼ ਲੈ ਗਏ ਹਜ਼ੂਰ ਸਾਹਿਬ।
ਕੀ ਕਰਕੇ ਜਾਣਾ ਆਪਾਂ? ਸੋ ਜੇ ਵਲੌਗ ਵਧੀਆ ਲੱਗਾ, ਵੀਡੀਓ ਨੂੰ ਲਾਈਕ ਕਰ ਦਿਓ, ਕਮੈਂਟ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ।
ਹਾਂ, ਬਹੁਤ ਖੁਸ਼ ਨਾ, ਬਹੁਤ
ਸੋ ਇਦਾਂ ਹੀ ਆਪਾਂ ਸੋਹਣੇ ਸੋਹਣੇ ਵਧੀਆ ਵਧੀਆ ਵਲੌਗ ਲੈ ਕੇ ਆਉਂਦੇ ਰਵਾਂਗੇ।
ਵਧੀਆ।
ਸੋ ਤੁਹਾਨੂੰ ਪਤਾ ਹੀ ਆਪਣਾ ਡੇਲੀ ਵਲੌਗ ਆ ਜਾਂਦਾ। ਕਿੰਨੇ ਵਜੇ ਆਉਂਦਾ ਵਲੌਗ?
8:30।
ਸਾਡੇ ਇੱਥੇ ਕੀ ਹੋ ਗਿਆ? ਪਿੰਪਲ ਹੋ ਗਿਆ,
ਪਿੰਪਲ ਨਹੀਂ, ਉਹ ਹੋਏ ਪਏ ਗਲੇ, ਬੇਬੇ ਦਾ ਵੀ ਹੋਇਆ।
ਗਲਾ ਹੀ ਖਰਾਬ ਕਰਾ ਲਿਓ, ਉੱਥੇ ਖਾਈ ਗਏ।
ਉਹ ਤਾਂ ਖਾਏ ਨਹੀਂ, ਏਸੀ ਬਾਹਲਾ ਤੇਜ਼ ਸੀਗਾ ਟ੍ਰੇਨ ਦੇ ਵਿੱਚ, ਉਹਦੇ ਨਾਲ ਹੋ ਗਿਆ
ਹਾਂ, ਟ੍ਰੇਨ ਚ ਬਹੁਤ
ਟ੍ਰੇਨ ਦੇ ਏਸੀ ਨੇ ਬਹੁਤ ਜਾੜੀ ਵੜ ਦਿੱਤੀ ਮੇਰੀ ਤਾਂ ਜਮਾਂ ਉਹਨੇ।
ਕੰਮ ਸਰ।
ਹਾਂ,
ਜੇ ਕਿਸੇ ਨੂੰ ਕੁਛ ਰਾਏ ਦੇਣੀ ਚਾਹੁੰਦੀ ਤਾਂ?
ਹਨਾ ਰਾਇ ਦੇਣੀ ਚਾਹੁੰਦੇ ਆ ਯਾਰ। ਬਾਕੀ ਹੀ ਰਿਹਾ ਆਪਦਾ ਆਪਦਾ ਸਿਸਟਮ ਹੁੰਦਾ। ਜਿਵੇਂ ਆਪਣਾ ਨਾ, ਜਿਵੇਂ ਟ੍ਰੇਨ 'ਚ ਤਿੰਨ ਡੱਬੇ ਤੈਨੂੰ ਪਤਾ ਹੁੰਦੇ ਆ, ਇੱਕ ਫਸਟ ਕਲਾਸ, ਇੱਕ ਸੈਕੰਡ ਕਲਾਸ, ਇੱਕ ਥਰਡ ਕਲਾਸ ਏਸੀ ਹੁੰਦੇ ਹਨਾ।
ਟਿਕਟ ਕਿੰਨੇ ਚਿਰ ਪਹਿਲਾਂ ਕਰਾਉਣੀ ਚਾਹੀਦੀ?
ਟਿਕਟ ਤੇ ਭਰਾਵਾ ਜਿੰਨੀ ਪਹਿਲਾਂ ਹੋ ਜੇ ਉਹਨਾਂ ਮਹੀਨਾ, 2 ਕੁ ਮਹੀਨੇ ਪਹਿਲਾਂ ਕਰਾ ਲੈ
ਓਨੀ ਚੰਗੀ ਆ। ਹਾਂ, ਇਹ ਰੋਲਣ ਨਾਲੋਂ ਤਾਂ ਪਹਿਲਾਂ ਹੀ ਕਰਾਵੇ।
ਉਹ। ਪਰ ਯਾਰ ਇਹ ਵੀ ਨਹੀਂ ਕੋਈ ਪਤਾ, ਕਈ ਹੁੰਦੇ, ਕਈਆਂ ਨੇ ਮਹੀਨਾ ਪਹਿਲਾਂ ਕਰਾਈ, ਉਹ ਕਹਿੰਦੇ ਸਾਡੀ ਫੇਰ ਵੀ ਨਹੀਂ ਉਹ ਹੋਈਆਂ।
ਹਾਂ, ਫੇਰ ਵੀ ਨਹੀਂ ਹੋਏਗੀ।
ਤੇ ਟਿਕਟ ਜਿੰਨੀ ਪਹਿਲਾਂ ਕਰਾ ਲਓ ਉਨੀ ਵਧੀਆ।
ਹਾਂ ਹਾਂ,
ਬਾਕੀ ਫਸਟ ਕਲਾਸ ਚ ਆਏ ਆ, ਬੰਦਾ ਸੇਫ ਜਿਹਾ ਫੀਲ ਕਰਦਾ, ਆਪਦਾ ਕੈਬਨ ਨੂੰ ਲੌਕ ਲਾਓ ਤੇ ਸੌਂ ਜਾਓ।
ਅਰਮਾਨ ਨਾਲ ਸੌਂ ਜਾਓ।
ਹਾਂ, ਬਾਕੀ ਜੇ ਉਂਝ ਬਾਹਲੀ ਸੰਗਤ ਆ, ਆਪਾਂ ਫਸਟ ਕਲਾਸ ਚ ਨਹੀਂ ਜਾਣਾ, ਸੈਕੰਡ ਕਲਾਸ ਵੀ ਵਧੀਆ, ਸੈਕੰਡ ਵੀ ਵਧੀਆ ਹੀ ਰਹੇ, ਉਹ ਚ ਪਰਦੇ ਲੱਗੇ ਹੁੰਦੇ ਆ। ਥਰਡ ਵੀ ਠੀਕ ਆ, ਪਰ ਜਰਨਲ ਸਭ ਤੋਂ ਔਖਾ ਜਰਨਲ ਵਾਲਾ।
ਪਰਦੇ ਵੀ ਲੱਗੇ, ਉਹਦੇ ਚ ਪਰਦੇ ਲੱਗੇ ਆ, ਆਪਾਂ ਨੂੰ ਕੋਈ ਟੈਨਸ਼ਨ ਨਹੀਂ ਗੀ।
ਹਾਂ ਹਾਂ,
ਬੇਬੇ ਕਿਹੜਾ ਵੇਖ ਕੇ ਆਈ ਹੈ? ਬੇਬੇ ਨੇ ਤਾਂ ਸੈਕਿੰਡ ਵੇਖਿਆ ਹੀ ਨਹੀਂ।
ਨਹੀਂ ਚੱਲ ਵੀ।
ਵੇਖਿਆ, ਤੈਨੂੰ ਕਿਵੇਂ ਪਤਾ ਪਰਦੇ ਲੱਗੇ ਆ?
ਹਾਂ, ਤੇ ਲੱਗੇ ਤਾਂ ਸੀਗੇ ਤੇ ਲਾਉਂਦੇ ਨਹੀਂ ਦਿੰਦੇ ਪਰਦੇ।
ਬੇਬੇ ਉਹ ਨਹੀਂ, ਬੇਬੇ ਚਲਾ ਜਾਂਦੀ ਜਿਵੇਂ ਮਰਜੀ।
ਅੱਛਾ,
ਉਹ ਬੇਬੇ ਸੈਕੰਡ ਕਲਾਸ, ਉਹ ਨਾਲ ਦੇ ਡੱਬਾ ਸੀ ਆਪਣੇ।
ਠੀਕ ਆ, ਠੀਕ ਆ, ਅੱਛਾ ਠੀਕ।
ਟ੍ਰੇਨ 'ਚ ਫਸਟ ਕਲਾਸ ਤੇ ਇੱਕ ਡੱਬਾ ਹੀ ਹੁੰਦਾ।
ਉਹ ਬੇਬੇ ਪਤਾ ਕੀ ਆਂਦੀ, ਆਪਣੇ 'ਚ ਵੀ ਲੱਗੇ ਸੀ ਨਾ ਪਰਦੇ, ਬੇਬੇ ਉਹ ਗੱਲ ਆਂਦੀ ਕੈਮੇ ਦੇ ਨਾਲ ਪਰਦੇ ਵੀ ਲੱਗੇ ਸੀਗੇ ਤਾਂ ਕਰਕੇ।
ਹਾਂ, ਸੋ ਚਲੋ,
ਬਹੁਤ ਸੋਹਣਾ ਫੀਲ ਹੋਇਆ। ਮਹਾਰਾਜ ਇਹ ਜੀ ਯਾਤਰਾ ਤਾਂ ਹਰ ਸਾਲ ਹੀ ਕਰਾਵੇ ਕਿ ਨਹੀਂ?
ਹਾਂ ਸਹੀ ਗੱਲ, ਘਰੇ ਆ ਕੇ ਫੀਲ ਹੀ ਨਹੀਂ ਹੋ ਰਿਹਾ, ਫੀਲ ਹੀ ਨਹੀਂ ਹੋ ਰਿਹਾ ਕੁਝ।
ਜੀ ਨਹੀਂ ਲੱਗਦਾ ਜੀ। ਨਾ ਨਾ, ਕਦੇ ਉੱਥੇ ਬਹਿ ਗਏ, ਕਦੇ ਉੱਥੇ ਬਹਿ ਗਏ।
ਸੋ ਹਨਾ, ਸੋ ਜੇ ਵਲੌਗ ਵਧੀਆ ਲੱਗਾ, ਵੀਡੀਓ ਨੂੰ ਲਾਈਕ ਕਰ ਦਿਓ, ਸੋ ਕਮੈਂਟ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਸੋ ਸੱਜਣੋ, ਹੁਣ ਰੋਜ਼ ਵਲੌਗ ਆਉਂਦਾ ਜੇ, ਸਵੇਰ 8:30 8:45 ਵਜੇ ਆ ਜਾਂਦਾ। ਸੋ ਬਹੁਤ ਪਿਆਰ ਦੇ ਰਹੇ ਹੋ ਤੁਸੀਂ ਸਾਰੇ ਜਾਣੇ, ਸੋ ਇਦਾਂ ਹੀ ਪਿਆਰ ਦਿੰਦੇ ਰਹੋ, ਇਦਾਂ ਹੀ ਅਸੀਂ ਵਲੌਗ ਬਣਾਉਂਦੇ ਰਵਾਂਗੇ। ਸੋ ਬਹੁਤ ਸਾਰਾ ਪਿਆਰ ਸਤਿਕਾਰ। ਸੋ ਤੁਸੀਂ ਵੀ ਜਲਦੀ ਜਲਦੀ ਪਲਾਨ ਬਣਾਓ, ਗੁਰੂ ਘਰ ਹੋ ਕੇ ਆਓ, ਬਹੁਤ ਸੋਹਣਾ। ਸੋ ਕਹਿੰਦੇ ਹੁੰਦੇ ਆ ਨਾ ਕਿ ਮਹਾਰਾਜ ਉੱਥੇ ਇੰਨੇ ਸਾਲਾਂ ਤੱਕ ਡੀਕਦੇ ਨੇ ਗੁਰੂ ਗੋਬਿੰਦ ਸਿੰਘ ਜੀ।
ਹਾਂ,
ਸੋ ਤੁਸੀਂ ਵੀ ਮਹਾਰਾਜ ਸਭ ਤੇ ਮਿਹਰ ਕਰੇ, ਸਭ ਨੂੰ ਦਰਸ਼ਨ ਕਰਾਵੇ। ਸੋ
ਸਾਨੂੰ ਆਣ ਕੇ ਦੱਸਿਆ ਜੋ ਸਾਨੂੰ ਵੀ ਬਹੁਤ ਫੀਲ ਹੋਇਆ
ਕੀ ਫੀਲ?
ਵੀ ਯਾਤਰਾ ਬਹੁਤ ਚੰਗੀ ਲੱਗੀ।
ਹਾਂ, ਸੋ ਜਾਓ ਗੁਰੂ ਘਰੇ ਤੇ ਦੱਸਿਓ ਫਿਰ। ਸਤਿ ਸ੍ਰੀ ਅਕਾਲ ਜੀ।
ਹਾਂ, ਸਤਿ ਸ੍ਰੀ ਅਕਾਲ ਜੀ।